ਸਿੱਧੂ ਮੂਸੇਵਾਲਾ ਆ ਰਿਹਾ, ਅੱਜ ਉਹਦੇ ਫੈਨਸ ਜਿੰਨੇ ਵੀ ਸਾਰੇ ਬੱਠੇ ਮਠਿਆਈਆਂ ਵੰਡ ਰਹੇ ਆ, ਖੁਸ਼ ਦੇ ਮਾਹੌਲ ਹੈ। ਔਰ ਪਰਮਾਤਮਾ ਉਹ ਜਿੱਦਾਂ ਸਿੱਧੂ ਮੂਸੇਵਾਲਾ ਗਾਉਂਦਾ ਸੀਗਾ ਉਦਾਂ ਹੀ ਗਾਵੇ। ਸਾਡੇ ਖੁਸ਼ੀ ਬਹੁਤ ਹੈ ਜੀ, ਅੱਜ ਦੇਖੋ ਸਿੱਧੂ ਮੂਸੇਵਾਲਾ ਆ ਗਿਆ।
ਹੂੰ ਜਿਵੇਂ ਪਹਿਲਾਂ ਹੁੰਦਾ ਸੀ ਉਦਾਂ ਹੀ ਚੋਣ ਪ੍ਰਚਾਰ ਕਰ ਰਹੇ ਹੋ?
ਨਹੀਂ ਜੀ, ਦੁਨੀਆ ਸਾਡੇ ਨਾਲ ਆ, ਸਾਨੂੰ ਜਿੱਤ, ਸਾਡੀ ਜਿੱਤ ਦਾ ਐਲਾਨ ਹੋ ਚੁੱਕਿਆ ਵਾ
ਹੂੰ ਤੁਸੀਂ ਕਿਵੇਂ ਕਹਿ ਰਹੇ ਹੋ ਤੁਹਾਡੀ ਜਿੱਤ ਦਾ ਐਲਾਨ ਹੋ ਚੁੱਕਿਆ?
ਜੀ। ਹਰ ਕੋਈ ਸੋਚਦਾ ਕਿ ਮੇਰਾ ਫੁੱਦੂ ਲੱਗ ਜੇ, ਹਰ ਕੋਈ ਲੱਗਦਾ ਮੇਰਾ ਉੱਲੂ ਸਿੱਧਾ ਹੋ ਜੇ, ਹਰ ਕੋਈ ਲੱਗਦਾ ਮੇਰਾ ਇਹ ਹੋ ਜੇ, ਮੇਰਾ ਓਂ ਹੋ ਜੇ, ਮੇਰਾ ਜਉਂ ਹੋ ਜੇ।
ਹੂੰ ਹੂੰ ਤਾਂ ਮਿਲ ਰਿਹਾ ਹੈ ਰਿਸਪੌਂਸ।
ਜਿਹੜਾ ਗੇਅਰ ਪਾਇਆ, ਗੱਡੀ ਘੁਮਾਈ ਆ, ਸ਼ੀਸ਼ਾ ਲਾਇਆ, ਇਹ ਸਾਰਾ ਸਾਗਰ ਦਾ ਕੰਮ ਹੈ।
ਹੂੰ
ਤਿੰਨ ਪੈਰੇ ਆ ਜਿਹੜੇ, ਉਹਨੂੰ ਪੁੱਛ ਕੇ ਦੱਸੋ ਕਿਹਨੇ ਲਿਖਿਆ।
ਅੱਛਾ, ਪੰਜਾਬ ਇਸ ਵਕਤ ਖੁਸ਼ੀਆਂ ਮਨਾ ਰਿਹਾ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜਾ ਹੈ ਉਹ ਛੋਟਾ ਭਰਾ ਆ ਗਿਆ ਹੈ, ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਆ ਗਿਆ ਹੈ। ਪਿਤਾ ਬਲਕੌਰ ਸਿੰਘ ਹੋਰਾਂ ਨੇ ਇਸ ਦੀ ਖੁਸ਼ੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਪ੍ਰਗਟਾਈ। ਲੋਕ ਰਿਐਕਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਨੀਟੂ ਸ਼ਟਰਾਂ ਵਾਲੇ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਤਾਂ ਛੋਟਾ ਸਿੱਧੂ ਮੂਸੇਵਾਲਾ ਆ ਗਿਆ, ਕਿੰਨੀ ਕੁ ਖੁਸ਼ੀ ਹੈ?
ਅਹ ਖੁਸ਼ੀ ਤਾਂ ਠੀਕ ਹੈ ਜੀ, ਬਹੁਤ ਵਧੀਆ ਜੀ। ਰੱਬ ਦਾ ਨਾਮ ਲਵਾਂਗੇ ਪਹਿਲੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਵਾਹਿਗੁਰੂ ਰਵਿਦਾਸ। ਹਾਲੇਲੂਇਆ। ਗੌਸ ਪਾਕ, ਅੱਲਾਹ ਤਾਲਾ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈਕਾਰਾ ਭੋਲੇ ਭੰਡਾਰੀ ਜੀ ਦਾ, ਬੋਲ ਸੱਚ ਦਰਬਾਰ ਕੀ ਜੈ।
ਕਿੰਨੀ ਕੁ ਖੁਸ਼ੀ ਹੈ?
ਖੁਸ਼ੀ ਬਹੁਤ ਹੈ ਜੀ, ਅੱਜ ਦੇਖੋ ਸਿੱਧੂ ਮੂਸੇਵਾਲਾ ਆ ਗਿਆ। ਇਤਿਹਾਸ ਵਿੱਚ ਇੱਕ ਦੁਬਾਰਾ ਪੰਜਾਬ ਦੇ ਵਿੱਚ ਇੱਕ ਲਹਿਰ ਹੈ, ਇੱਕ ਦੌੜ ਹੈ। ਤੋ ਸੋ ਸਾਰਿਆਂ ਨੂੰ ਇਸ ਖੁਸ਼ੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਜਿਹੜੀ ਮੈਂ ਪੋਸਟ ਪਾਈ ਸੀਗੀ ਕਿ ਕਿਸੇ ਟਾਈਮ ਦੇ ਉੱਤੇ ਲੋਕੀ ਮੈਨੂੰ ਕਹਿੰਦੇ ਜੀ ਤੇ ਪੋਸਟ ਝੂਠੀ ਪਾਈ ਆ ਕਿ ਸਿੱਧੂ ਮੂਸੇਵਾਲਾ ਆ ਰਿਹਾ, ਅੱਜ ਉਹਦੇ ਫੈਨਸ ਜਿੰਨੇ ਵੀ ਸਾਰੇ ਬੱਠੇ ਮਠਿਆਈਆਂ ਵੰਡ ਰਹੇ ਆ, ਖੁਸ਼ ਦੇ ਮਾਹੌਲ ਹੈ। ਔਰ ਪਰਮਾਤਮਾ ਉਹ ਜਿੱਦਾਂ ਸਿੱਧੂ ਮੂਸੇਵਾਲਾ ਗਾਉਂਦਾ ਸੀਗਾ ਉਦਾਂ ਹੀ ਗਾਵੇ, ਸਾਡੇ ਦਿਲ ਦੀ ਤਮੰਨਾ ਹੀ ਹੈ।
ਮਤਲਬ ਤੁਸੀਂ ਸੋਚਦੇ ਹੋ ਕਿ ਉਹ ਉੱਦਾਂ ਦਾ ਹੀ ਜਿਹੜਾ ਨਜ਼ਾਰੇ ਬਣਦੇ ਸੀ ਉਦਾਂ ਹੀ ਮਤਲਬ ਆਵੇ ਦੁਬਾਰਾ?
ਨਹੀਂ, ਉਹਨਾਂ ਦੇ ਮਾਂ ਪਿਓ ਨੂੰ ਪਰਮਾਤਮਾ ਉਹਨਾਂ ਦੇ ਮਾਂ ਪਿਓ ਦੀ ਉਮਰ ਵੀ ਲੰਮੀ ਕਰੇ ਤੇ ਉਸ ਬੱਚੇ ਦੀ ਵੀ, ਔਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ ਜੀ।
ਹੂੰ ਹੂੰ ਅੱਛਾ ਬਾਈ ਜੀ, ਸੁਣਿਆ ਇਲੈਕਸ਼ਨ ਲੜ ਰਹੇ ਹੋ ਤੁਸੀਂ ਦੋ ਦੋ ਥਾਵਾਂ ਤੋਂ, ਕਿਹੜੀ ਕਿਹੜੀ ਥਾਂ ਤੋਂ ਲੜ ਰਹੇ ਹੋ?
ਜਲੰਧਰ ਤੋਂ ਵੀ ਲੜਾਂਗੇ ਜੀ, ਔਰ ਜਿਹੜਾ ਬਨਾਰਸ ਤੋਂ ਬਨਾਰਸ ਤੋਂ ਵੀ ਲੜਾਂਗੇ ਜੀ।
ਅੱਛਾ, ਬਨਾਰਸ ਤੋਂ ਕਿਹਦੇ ਖਿਲਾਫ ਲੜ ਰਹੇ ਹੋ ਤੇ ਜਲੰਧਰ ਤੋਂ?
ਬਨਾਰਸ ਜਿਹਦੇ ਵੀ ਖਿਲਾਫ ਆ ਸਾਰੇ ਉੱਥੇ ਜਿੱਥੇ ਪਾਰਟੀਆਂ, ਸਾਰੀਆਂ ਪਾਰਟੀਆਂ ਮੰਗ ਪੱਤਰ ਭਰਨੇ ਆ, ਮੈਂ ਵੀ ਭਰੂੰਗਾ, ਜਲੰਧਰ ਤੋਂ ਵੀ ਭਰਾਂਗੇ। ਸਾਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਇਲੈਕਸ਼ਨ ਹੈਗੇ ਆਪਾਂ ਤਕਰੀਬਨ ਉੱਥੋਂ ਲੜਦੇ ਰਵਾਂਗੇ।
ਹੂੰ ਅੱਛਾ, ਹਰੇਕ ਵਾਰੀ ਇਲੈਕਸ਼ਨ ਲੜਦੇ ਹੋ, ਜਿੱਤ ਕਿਉਂ ਨਹੀਂ ਹੁੰਦੀ ਹੈ? ਕੀ ਕਾਰਨ ਹੈ?
ਜਿੱਤ ਦੇਖੋ ਜੀ, ਪੈਸੇ ਵੰਡਦੇ ਆ, ਸਾਡੇ ਕੋਲ ਪੈਸੇ ਹੈ ਨਹੀਂਗੇ।
ਕੌਣ ਵੰਡਦਾ ਪੈਸੇ?
ਇਹ ਜਿਹੜੀ ਪਾਰਟੀਆਂ ਵੱਡੀਆਂ ਵੱਡੀਆਂ ਪਾਰਟੀਆਂ ਪੈਸੇ ਦਾਰੂ ਵੰਡਦੀਆਂ ਨੇ, ਤੇ ਇਹ ਉਹਦੇ ਵਿੱਚ ਸਾਡੀ ਜਿੱਤ ਦਾ ਤੇ ਉਹਨਾਂ ਦੀ ਜਿੱਤ ਦਾ ਬਹੁਤ ਫਰਕ ਪੈ ਜਾਂਦਾ।
ਹੂੰ ਕਿਹੜੀ ਪਾਰਟੀ ਪੈਸੇ ਵੰਡਦੀ, ਦਾਰੂ ਵੰਡਦੀ?
ਸਾਰੇ ਜਿਹੜੀਆਂ ਕਿ ਸਾਡੇ ਕੋਲ ਤੇ ਨਾ ਕਿਉਂ ਲਈਏ, ਨਾ ਨਹੀਂ ਲੈਣਾ।
ਨਾ ਲੈ ਦਿਓ ਇੱਕ ਨਾ ਲੈ ਦਿਓ।
ਤਕਰੀਬਨ ਦੇਖੋ ਚੋਣ ਕਮਿਸ਼ਨਰ ਨੂੰ ਪਤਾ ਹੀ ਆ ਸਾਰਾ ਕੁਝ ਹੁੰਦਾ ਪਿਆ, ਤੇ ਚੋਣ ਕਮਿਸ਼ਨਰ ਸਖਤ ਤੋਂ ਸਖਤ ਨਿਗਾਹ ਰੱਖੇ ਇਹਨਾਂ ਤੇ ਕਿ ਕਿੱਦਾਂ ਦਾ ਦੋ ਨੰਬਰ ਦੇ ਵਿੱਚ ਇਲੈਕਸ਼ਨ ਕਰ ਰਹੇ ਆ, ਵੀ ਇਹ ਜਿਹੜੇ ਪੈਸੇ ਦਾਰੂ ਵੰਡਦੇ ਇਹਨਾਂ ਤੇ ਪਰਚੇ ਦਰਜ ਕਰਨੇ, ਇਹਨਾਂ ਨੂੰ ਇਹਨਾਂ ਨੂੰ ਵੀ ਕੁਝ ਪਤਾ ਲੱਗੇ।
ਹੂੰ ਹੂੰ
ਗਰੀਬਾਂ ਤੇ ਬਹੁਤ ਛੇਤੀ ਪਰਚਾ ਦਰਜ ਹੋ ਜਾਂਦਾ, ਸਾਡੇ ਵਰਗੇ ਗਰੀਬ ਤੇ ਬੜਾ ਛੇਤੀ ਇਹਨਾਂ ਦਾ ਸਿੱਕਾ ਚੱਲ ਜਾਂਦਾ, ਪਰ ਉੱਥੇ ਨਹੀਂ ਚੱਲਦਾ ਜਿੱਥੇ ਚੱਲਣਾ ਚਾਹੀਦਾ।
ਹੂੰ ਹੂੰ ਅੱਛਾ, ਤੁਸੀਂ ਨਾਮਜ਼ਦਗੀ ਕਦੋਂ ਤੱਕ ਭਰੋਗੇ, ਕਿਵੇਂ ਪ੍ਰਚਾਰ ਹੋਵੇਗਾ ਤੁਹਾਡਾ, ਕੀ ਕੁਝ ਤੁਹਾਡੀ ਰੂਪਰੇਖਾ ਹੋਵੇਗੀ, ਉਸ ਬਾਰੇ ਥੋੜਾ ਦੱਸੋ।
ਸਾਡਾ ਜਿਹੜਾ ਜੀ ਦੇਖੋ ਰੂਪਰੇਖਾ ਜਿਹੜੀ ਹੈਗੀ ਹੈ, ਇਹ ਸਾਡੀ ਪਾਰਟੀ ਬੇਗਮਪੁਰਾ ਸਾਂਝਾ ਫਰੰਟ ਜਿਹੜੀ ਪਾਰਟੀ ਹੈ, ਸ੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ, ਇਹ ਉਹ ਜਦੋਂ ਕਹੇਗੀ ਤਾਂ ਅਸੀਂ ਭਰਨਾ ਸ਼ੁਰੂ ਕਰ ਦੇਣਾ। ਅਗਲੇ ਮਹੀਨੇ ਤੋਂ ਸ਼ੁਰੂ ਹੈ ਜੀ।
ਚੋਣ ਪ੍ਰਚਾਰ ਕਿਵੇਂ ਹੋਵੇਗਾ?
ਸਾਰੀ ਜਗ੍ਹਾ ਤੇ ਹੋਏਗਾ, ਸਾਰੀ ਇੰਡੀਆ, ਸਾਰਾ ਭਾਰਤ ਦੇਸ਼ ਚੋਣ ਪ੍ਰਚਾਰ ਕਰੇਗਾ ਸਾਡਾ।
ਹੂੰ ਹੂੰ ਤੁਸੀਂ ਕਿਵੇਂ ਕਹਿ ਰਹੇ ਹੋ ਤੁਹਾਡੀ ਜਿੱਤ ਦਾ ਐਲਾਨ ਹੋ ਚੁੱਕਿਆ?
ਦੇਖੋ, ਦੁਨੀਆ ਸਪੋਰਟ ਕਰ ਰਹੀ ਹੈ ਔਰ ਸੱਚਖੰਡ ਦਾ
ਹੂੰ ਵੋਟਾਂ ਤੁਹਾਨੂੰ ਤਿੰਨ ਹਜ਼ਾਰ ਮੇ ਵੀ ਪਈਆਂ ਸੀਗੀਆਂ ਪਿਛਲੀ ਵਾਰੀ, ਤੁਸੀਂ ਕਹਿ ਰਹੇ ਪੂਰੀ ਦੁਨੀਆ ਸਪੋਰਟ ਕਰ ਰਹੀ ਹੈ।
ਪੰਤਾਲੀ ਸੌ ਨੜਿਨਵੇਂ ਭਾਜੀ ਵੋਟ ਪਈ ਹੈ, ਬਿਲਕੁਲ ਸੱਚਾਈ ਦੀ, ਔਰ ਇੱਕ ਪੈਸਾ ਨਹੀਂ ਖਰਚ ਕੀਤਾ, ਦੁੱਧ ਧੋਤੀ ਵੋਟ ਪਈ ਹੈ ਔਰ ਦੁਨੀਆ ਸਾਰੀ ਯਾਦ ਕਰਦੀ ਹੈ।
ਹੂੰ ਹੂੰ ਹੂੰ
ਔਰ ਸੱਚਖੰਡ ਬੱਲਾਂ ਤੋਂ ਵੀ ਆਪਾਂ ਆਸ਼ੀਰਵਾਦ ਲਏ ਆ, ਸੰਤਾਂ ਦਾ ਆਸ਼ੀਰਵਾਦ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਾਂ ਅੱਗੇ ਚੱਲੇ ਆ ਭਾਜੀ।
ਹੂੰ
ਔਰ ਉਹਨਾਂ ਦੇ ਆਸ਼ੀਰਵਾਦ ਨਾਲ ਕਦੀ ਨਹੀਂ ਆਪਾਂ ਹਾਰਾਂਗੇ, ਹਮੇਸ਼ਾ ਜਿੱਤ ਕੇ ਦਿਖਾਵਾਂਗੇ।
ਹੂੰ ਹੂੰ ਸਪੋਰਟ ਕਰ ਰਹੇ ਹੈ ਤੁਹਾਡੇ?
ਸਾਰੀ ਦੁਨੀਆ ਕਰ ਰਹੀ, ਸਾਰਾ ਹਿੰਦੁਸਤਾਨ, ਸਾਰਾ ਭਾਰਤ ਦੇਸ਼ ਕਰ ਰਿਹਾ।
ਹੂੰ ਅੱਛਾ, ਤੁਸੀਂ ਦੇਖ ਰਹੇ ਹੋ ਪੂਰਾ ਮਾਹੌਲ ਜਲੰਧਰ ਦਾ, ਜਿਵੇਂ ਅੱਜ ਕੱਲ ਆਈ ਜਾਈ ਲੱਗੀ ਹੋਈ ਹੈ, ਕੋਈ ਕਿਸੇ ਪਾਰਟੀ 'ਚ ਜੁਆਇਨ ਹੋ ਰਿਹਾ, ਕੋਈ ਕਿਸੇ 'ਚ ਹੋ ਰਿਹਾ ਹੈ। ਕੀ ਨੀਟੂ ਸ਼ਟਰਾ ਵਾਲਾ ਆਪਣੀ ਪਾਰਟੀ 'ਚ ਹੀ ਰਹਿਣਗੇ ਉਹ ਵੀ?
ਭਾਜੀ ਕੋਈ ਜਿੱਥੇ ਮਰਜ਼ੀ ਹੁੰਦਾ ਰਵੇ, ਨੀਟੂ ਸ਼ਟਰਾਂ ਗਰੀਬਾਂ ਵਾਸਤੇ ਆ ਤੇ ਗਰੀਬਾਂ ਵਾਸਤੇ ਆ।
ਹੂੰ
ਲੋਕਾਂ ਨੇ ਬੜਾ ਦੱਬਣ ਦੀ ਕੋਸ਼ਿਸ਼ ਕਰਨੀ, ਮਾਰਨ ਦੀ ਕੋਸ਼ਿਸ਼, ਧਮਕੀਆਂ ਦੇਣ ਦੀ ਕੋਸ਼ਿਸ਼, ਇਹ ਸਭ ਬੇਕਾਰ ਆ।
ਹੂੰ ਹੂੰ
ਦੇਖੋ, ਜਿਹੜੀ ਜਾਤ ਪਾਤ ਦੇ ਮੁੱਦੇ ਹੈ ਇਹ ਪਾਰਟੀਆਂ ਵਾਲੇ ਕਰਦੇ ਆ।
ਹੂੰ
ਜਾਤਾਂ ਪਾਤਾਂ ਜਾਨਵਰਾਂ ਦੀਆਂ ਹੁੰਦੀਆਂ, ਸੱਪ ਨਾਲ ਬਿੱਛੂ ਨਹੀਂ ਮਿਲਦਾ, ਬਿੱਛੂ ਨੂੰ ਡੱਡੂ ਨਹੀਂ ਮਿਲਦਾ, ਡੱਡੂ ਨਾਲ ਠੂਆ ਨਹੀਂ ਮਿਲਦਾ, ਠੂਏ ਨਾਲ ਕੁੱਤਾ ਨਹੀਂ ਮਿਲਦਾ, ਕੁੱਤੇ ਨਾਲ ਸ਼ੇਰ ਨਹੀਂ ਮਿਲਦਾ।
ਹੂੰ
ਬਾਕੀ ਜਿਹੜਾ ਇਸ ਇਨਸਾਨ ਇਸ ਧਰਤੀ ਤੇ ਆਇਆ ਉਹਨੇ ਜਾਣਾ ਵਾ, ਅੱਜ ਨਹੀਂ ਤੇ ਕੱਲ। ਜਿਹੜੇ ਵੱਡੇ ਵੱਡੇ ਮਹਾਰਥੀ ਉਹਨਾਂ ਨੇ ਵੀ ਜਾਣਾ ਵਾ। ਉਹ ਇਹ ਨਾ ਸੋਚਣ ਵੀ ਅਸੀਂ ਜਿੰਦੇ ਰਹਿ ਜਾਣਾ ਵਾ ਜਾਂ ਅਸੀਂ, ਜਿਹੜਾ ਚੰਗਾ ਕੰਮ ਕਰੇਗਾ ਰੱਬ ਉਹਨੂੰ ਚੰਗੀ ਸਿਹਤ ਦੇਗਾ, ਜਿਹੜਾ ਮਾੜਾ ਕਰੇਗਾ ਤੇ ਰੱਬ ਉਹਦਾ ਬੇੜਾ ਗਰਕ ਕਰੇਗਾ।
ਹੂੰ
ਪਰਮਾਤਮਾ ਬੜਾ ਬੇਅੰਤ ਹੈ।
ਹੂੰ ਅੱਛਾ, ਕੀ ਜਿਹੜੇ ਜਿਹੜੇ ਪਾਰਟੀਆਂ ਛੱਡ ਛੱਡ ਇੱਧਰ ਉੱਧਰ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਅਸੀਂ ਗੱਲ ਕਹਿਣਾ ਚਾਹੁੰਦੇ ਹਾਂ ਵੀ ਨਹੀਂ, ਇੱਕ ਪਾਰਟੀ ਵੱਲ ਰਹੋ, ਜਿੱਥੇ ਰਹਿਣਾ ਹਾਰ ਜਿੱਤ ਦਾ ਫੈਸਲਾ।
ਹੂੰ
ਪਰ ਦੇਖੋ ਜੀ, ਪਤਾ ਵੀ ਨਹੀਂ ਹੁੰਦਾ ਕਿ ਹਰ ਕੋਈ ਸੋਚਦਾ ਕਿ ਮੇਰਾ ਫੁੱਦੂ ਲੱਗ ਜੇ, ਹਰ ਕੋਈ ਲੱਗਦਾ ਮੇਰਾ ਉੱਲੂ ਸਿੱਧਾ ਹੋ ਜੇ, ਹਰ ਕੋਈ ਲੱਗਦਾ ਮੇਰਾ ਇਹ ਹੋ ਜੇ, ਮੇਰਾ ਓਂ ਹੋ ਜੇ, ਮੇਰਾ ਜਿਉਂ ਹੋ ਜੇ।
ਹੂੰ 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 ਹੂੰ
ਹੋਣਾ ਉਹੀ ਹੈ ਜੋ ਪਰਮਾਤਮਾ ਨੇ ਕਿਹਾ ਵਾ, ਰੱਬ ਨੇ ਕਿਹਾ ਜੋ ਉਹ ਹੋਣਾ, ਬੰਦੇ ਦੇ ਕੀਤੇ ਕੁਝ ਨਹੀਂ ਹੋਣਾ।
ਹੂੰ ਹੂੰ ਆਖਰੀ ਵਿੱਚ ਤੁਹਾਡੀ ਲੋਕਾਂ ਨੂੰ ਅਪੀਲ ਕੋਈ?
ਵੇਖੋ, ਭਾਬੀ ਚੁੰਮੇ ਵਾਲੀ ਲੁਧਿਆਣੇ ਤੋਂ ਖੜੀ ਹੋ ਰਹੀ ਹੈ ਇਲੈਕਸ਼ਨ ਦੇ ਵਿੱਚ ਐਮਪੀ ਦੇ, ਉਹਦਾ ਵੀ ਸਾਡੀ ਪਾਰਟੀ ਚੋਂ ਬੇਗਮਪੁਰਾ ਸਾਂਝਾ ਫਰੰਟ ਤੋਂ, ਉਹਦਾ ਵੀ ਸਾਥ ਦਿਓ।
ਹੂੰ ਹੂੰ ਤੁਹਾਡੀ ਪਾਰਟੀ ਚੋਂ? ਹੂੰ
ਔਰ ਜਿਹੜਾ ਸਿੱਧੂ ਮੂਸੇਵਾਲਾ ਹੈ, ਇਹਦੀ ਸਾਨੂੰ ਬਹੁਤ ਖੁਸ਼ੀ ਹੈ। ਔਰ ਇੱਕ ਗਾਣਾ ਚੱਲਿਆ ਸੀਗਾ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਹੂੰ ਹੂੰ
ਇਹ ਸਾਗਰ ਨੂੰ ਪੁੱਛੋ ਉਹਦਾ ਵਿਆਹ ਕਿੰਨੇ ਕੀਤਾ ਸੀ।
ਹੂੰ
ਤਿੰਨ ਪੈਰੇ ਸੀਗੇ ਗਾਣੇ ਦੇ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਹੂੰ
ਇਹ ਪੈਰੇ ਉਹਨੂੰ ਪੁੱਛੋ ਕਿਹੜੇ ਬੰਦੇ ਨੇ ਲਿਖੇ ਸੀ, ਬਸ ਉਸ ਬੰਦੇ ਨੂੰ ਇੰਨੀ ਗੱਲ ਪੁੱਛਣੀ ਹੈ ਤੁਸੀਂ।
ਹੂੰ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ ਗਾਣਾ ਸਾਗਰ ਦੀ ਵੋਟੀ, ਤੇ ਵਧੀਆ ਗਾਣਾ, ਤੁਸੀਂ ਉਹ ਰਿਕਮੈਂਡ ਕਰਦੇ ਹੋ?
ਉਹ ਹਾਂ, ਉਹਨੂੰ ਉਹਨੂੰ ਇਹ ਗੱਲ ਪੁੱਛ ਲਿਓ ਬਸ। ਮੈਂ ਕਿਹਾ ਸਰ ਮੈਂ ਕਮੈਂਟ ਕਿਉਂ ਕਰਾਂ, ਉਹਨੇ ਆਪ ਹੀ ਦੱਸ ਦੇਣਾ ਵੀ ਤੁਹਾਨੂੰ ਵੀ ਸਹੀ ਹੈ ਜੀ, ਬੰਦੇ ਨੇ ਜਿਹਨੇ ਕਿਹਾ ਇੰਨੀ ਗੱਲ ਸਹੀ।
ਹੂੰ ਕੀ ਕਹਿ ਕੀ ਕਹਿ ਰਹੇ ਹੋ ਤੁਸੀਂ ਕੀ?
ਮੈਂ ਕਿ ਉਹਦੇ ਵਿਆਹ ਵਿੱਚ ਕਿਹੜਾ ਬੰਦਾ ਮੇਨ ਬੰਦਾ ਸੀਗਾ, ਜਿਹੜਾ ਜਿਹੜਾ ਵਿਚੋਲਾ ਸੀਗਾ, ਉਹ ਦੱਸਿਆ ਨਾ, ਮੈਂ ਕਿਉਂ ਦੱਸਾਂ ਜੀ, ਮੈਨੂੰ ਤਾਂ ਪਤਾ ਹੀ ਹੈ ਜਿਹੜੀ ਗੱਲ ਵਿਚਲੀ, ਮੈਨੂੰ ਸਾਰੀ ਗੱਲ ਦਾ ਪਤਾ।
ਅੱਛਾ, ਤੁਸੀਂ ਵੀ ਚਲੋ ਸੀਗੇ। ਅੱਛਾ। ਹੂੰ ਤੁਸੀਂ ਦੱਸ ਦਿਓ ਕੌਣ ਸੀਗਾ?
ਮੈਂ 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 ਦੱਸਣ ਤੇ ਡਿਆ ਤੁਹਾਡੇ ਸਾਹਮਣੇ, ਮੈਂ ਹੁਣ ਆਪਣੇ ਆਪ ਨੂੰ ਤਾਂ ਨਹੀਂ ਕਹਿ ਸਕਦਾ ਕਿ ਸਾਰਾ ਕੁਝ ਮੈਂ ਕੀਤਾ ਜੀ, ਮੈਂ ਤੇ ਇਹੀ ਗੱਲ ਕਰ, ਉਹਨਾਂ ਨੂੰ ਪੁੱਛੋ, ਪੁੱਛੋ ਉਹਨਾਂ ਨੂੰ, ਉਹ ਤਾਂ ਆਪੇ ਦੱਸੂਗੇ।
ਹੂੰ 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 ਤੁਸੀਂ ਇਹ ਦੱਸੋ ਗਾਣਾ ਕਿਹੋ ਜਿਹਾ? ਗਾਣਾ ਠੀਕ ਹੈ, ਵਧੀਆ ਹੈ?
ਗਾਣਾ ਗਾਣਾ ਤੇ ਬਹੁਤ ਪੁਰਾਣਾ ਸੀਗਾ, ਗਾਣਾ ਬਹੁਤ ਪੁਰਾਣਾ ਹੈ, ਇਹ ਗਾਣਾ ਸਾਡੇ ਹੱਥੋਂ ਨਿਕਲਿਆ ਹੋਇਆ ਤੇ ਪਰ ਉਸ ਉਹਦਾ ਵਿਆਹ ਵੀ ਅਸੀਂ ਕਰਾਇਆ।
ਹੂੰ ਅੱਛਾ।
ਮਤਲਬ ਅਸੀਂ ਦੱਸਣਾ ਨਹੀਂ ਚਾਹੁੰਦੇ ਸੀ, ਫਿਰ ਤੁਸੀਂ ਪੁੱਛ ਲਿਆ।
ਹੂੰ
ਮਤਲਬ ਅਸੀਂ ਨਹੀਂ ਕਰਾਇਆ, ਮਤਲਬ ਉਹਨੂੰ ਪੁੱਛਿਓ ਤੁਸੀਂ ਕਿੰਨੇ ਕਰਾਇਆ।
ਅੱਛਾ, ਤੁਸੀਂ ਕਹਿ ਰਹੇ ਹੋ ਮੈਂ ਕਰਾਇਆ, ਤੁਸੀਂ ਕਹਿ ਰਹੇ ਹੋ ਨਹੀਂ ਕਰਾਇਆ।
ਨਹੀਂ, ਇਹ ਤੁਸੀਂ ਉਹਦੇ ਮੂੰਹ ਪੁੱਛੋ ਨਾ, ਮੇਰੇ ਮੂੰਹ ਤੇ ਕਿਉਂ ਪੁੱਛਦੇ?
ਅਸੀਂ ਉਹਦੇ ਮੂੰਹੋਂ ਕਢਾਈਏ।
ਹਾਂ, ਇਹ ਗੱਲ ਜਿਹੜੀ ਮੇਨ ਹੈ ਕਿ ਉਹ ਕੀ ਪਤਾ ਉਸ ਵਿਆਹ 'ਚ ਮੈਂ ਭੰਗੜੇ ਪਾਏ ਹੋਣ, ਕੀ ਪਤਾ ਉਹ ਵਿਆਹ ਹੀ ਮੈਂ ਕਰਾਇਆ, ਕੀ ਪਤਾ ਮੈਂ ਉਸ ਸਾਰਾ ਕਿਰਦਾਰ ਹੀ ਮੇਰਾ ਵਿੱਚ ਹੋਵੇ।
ਅੱਛਾ। ਹੂੰ ਅੱਛਾ। ਹੂੰ
ਸਾਰੇ ਜਗ੍ਹਾ ਤੇ ਕੁਝ ਨਾ ਕਿਤੇ ਮੈਨੂੰ ਇਨਵੋਲਵ ਹੈ।
ਅੱਛਾ, ਇਹ ਗਾਣਾ ਜਿਹੜਾ ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਇਹ ਗਾਣਾ ਤੁਹਾਡੇ ਹਿਸਾਬ ਨਾਲ ਕਿਹੋ ਜਿਹਾ ਗਾਣਾ ਹੈ ਤੇ ਕਿੱਦਾਂ ਦਾ ਰਿਸਪੌਂਸ ਜਿਵੇਂ ਲੋਕਾਂ ਦਾ ਮਿਲ ਰਿਹਾ ਹੈ ਇਹ ਰਿਸਪੌਂਸ?
ਜਿਹੜਾ ਗੇਅਰ ਪਾਇਆ, ਗੱਡੀ ਘੁਮਾਈ ਹੈ, ਸ਼ੀਸ਼ਾ ਲਾਇਆ, ਇਹ ਸਾਰਾ ਸਾਗਰ ਦਾ ਕੰਮ ਹੈ।
ਹੂੰ
ਤਿੰਨ ਪੈਰੇ ਆ ਜਿਹੜੇ, ਉਹਨੂੰ ਪੁੱਛ ਕੇ ਦੱਸੋ ਕਿਹਨੇ ਲਿਖਿਆ।
ਅੱਛਾ।
ਸਾਰੇ ਦੁਨੀਆ ਜਾਣਦੀ ਹੈ, ਸਾਰੀ ਦੇਖਦੀ ਪਈ ਦੁਨੀਆ ਸਾਰੀ, ਸਾਰਿਆਂ ਨੂੰ ਪਤਾ ਜੀ ਬਾਕੀ ਦਾ।
ਹੂੰ ਹੂੰ ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ ਕਿ ਕਿਸੇ ਬੰਦੇ ਨੇ ਗਾਣਾ ਲਿਖਿਆ ਤੇ ਉਹਦਾ ਚੋਰੀ ਹੋਇਆ ਹੈ।
ਹਾਂ ਹਾਂ,
ਅੱਛਾ।
ਇਹ ਮੈਂ ਜਾਣਦਾ ਤੇ ਸਾਗਰ ਭਾਜੀ ਜਾਣਦੇ ਜਾਂ ਉਹਦੀ ਵਹੁਟੀ ਜਾਣਦੀ,
ਹੂੰ ਤੇ ਮਸ਼ਹੂਰੀ ਉਹਨਾਂ ਦੀ ਹੋਈ ਜਾ ਰਹੀ।
ਕੋਈ ਜਾਣਦਾ, ਪਰ ਗੱਲ ਜੋ ਸਾਡੀ ਹੈ ਨਾ, ਉਹ ਆਪਣੀ ਗੱਲ ਹੈ ਜੀ।
ਹੂੰ
ਸਾਡੀ ਗੱਲ ਉਹਨਾਂ ਨਾਲ ਹੋ ਚੁੱਕੀ ਹੈ ਵੀ ਤੁਸੀਂ ਗੱਲ ਨਾ ਕਰਿਓ, ਪਰ ਫਿਰ ਵੀ ਤੁਸੀਂ ਆਪਣੇ ਮੀਡੀਅਮ ਰਾਹੀਂ ਮੇਰੀ ਆਵਾਜ਼ ਕਢਾਈ ਆ ਬਾਹਰ, ਮੈਂ ਕੱਢਣਾ ਨਹੀਂ ਚਾਹੁੰਦਾ ਸੀ। ਖੈਰ ਕੋਈ ਗੱਲ ਨਹੀਂ, ਮੈਂ ਆਪਾਂ ਖੜੇ ਇਲੈਕਸ਼ਨ ਦੇ ਵਿੱਚ, ਸਾਰੇ ਸਾਡਾ ਸਾਥ ਦਿਓ, ਭਾਬੀ ਚੁੰਮੇ ਵਾਲੀ ਤੇ ਮੇਰਾ ਵੀ। ਔਰ
ਕੋਈ ਗੀਤ ਗੂਤ ਸੁਣਾ ਦਿਓ ਜੇ ਇਹ ਅੱਜ ਤੁਸੀਂ ਆਈ ਗਏ ਸਾਡੇ।
ਨਹੀਂ ਨਹੀਂ, ਸਾਡੇ ਜਿਹੜੀ ਫਿਲਮ ਆ ਰਹੀ ਨੀ ਮੈਂ ਸੱਸ ਕੋ, ਬਹੁਤ ਪ੍ਰੋਜੈਕਟ ਸਾਡੇ ਪਏ ਆ ਤੇ ਔਰ ਜ਼ਿਆਦਾ ਪ੍ਰੋਜੈਕਟਾਂ ਦੇ ਵਿੱਚ ਤੁਹਾਨੂੰ ਫੇਰ ਦੱਸਾਂਗੇ ਜੀ।
ਨਵਾਂ ਕੋਈ ਆ ਰਿਹਾ ਤੁਹਾਡਾ ਗੀਤ ਜੇ? ਚਲੋ,
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਸ਼ੁਕਰੀਆ ਜੀ, ਸ਼ੁਕਰੀਆ। ਤਾਂ ਨੀਟੂ ਸ਼ਟਰਾਂ ਵਾਲੇ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਤੇ ਇਹਨਾਂ ਵੱਲੋਂ ਹੁਣ ਇਲੈਕਸ਼ਨ ਲੜੇ ਜਾਵੇਗਾ, ਜਿਵੇਂ ਕਹਿ ਰਹੇ ਦੋ ਥਾਵਾਂ ਤੋਂ ਇਹ ਇਲੈਕਸ਼ਨ ਲੜਨਗੇ ਅਤੇ ਅ, ਇਹਨਾਂ ਵੱਲੋਂ ਨਵਾਂ ਅ, ਜੋ ਇਹਨਾਂ ਦੀ ਫਿਲਮ ਜਿਹੜੀ ਹੈ ਸੱਸ ਕੁੱਟਣੀ ਮੈਂ ਸੱਸ ਕੁੱਟਣੀ ਟੂ, ਉਹਦੇ ਵਿੱਚ ਇਹਨਾਂ ਦੀ ਅ, ਕਿਰਦਾਰ ਆ ਰਿਹਾ, ਉਸ ਬਾਰੇ ਵੀ ਤੁਸੀਂ ਅ, ਕੀ ਜਿਹੜਾ ਹੈਗਾ ਤੁਹਾਨੂੰ ਪਸੰਦ ਆਇਆ ਜਾਂ ਫਿਰ ਤੁਸੀਂ ਦੇਖਣ ਜਾਓਗੇ ਜਦੋਂ, ਉਸ ਬਾਰੇ ਵੀ ਜਿਹੜਾ ਹੈ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਸਕਦੇ ਹੋ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox ਟੀਵੀ, ਜਲੰਧਰ।